ਭਾਰਤੀ ਹਵਾਈ ਫੌਜ ਲਈ ਅੱਜ ਬੜੇ ਹੀ ਇਮੋਸ਼ਨਲ ਪਲ ਹੈ। ਬਾਹਠ ਸਾਲ ਤੋਂ ਭਾਰਤੀ ਹਵਾਈ ਫੌਜ ਦੀ ਸੇਵਾ ਨਿਭਾ ਰਿਹਾ ਮਿਗ ਇੱਕੀ ਅੱਜ ਡੀਕਮਿਸ਼ਨ ਕਰ ਦਿੱਤਾ ਗਿਆ, ਉਹਨੂੰ ਰਿਟਾਇਰ ਕਰ ਦਿੱਤਾ ਗਿਆ। ਭਾਰਤ ਤੇ ਰੂਸ ਦੀ ਦੋਸਤੀ ਦਾ ਜਿਉਂਦਾ ਜਾਗਦਾ ਸਬੂਤ, ਭਾਰਤ ਦਾ ਸਭ ਤੋਂ ਪਹਿਲਾ ਸੁਪਰਸੋਨਿਕ ਫਾਈਟਰ ਇੰਟਰਸੈਪਟਿੰਗ ਏਅਰਕ੍ਰਾਫਟ, ਜਿਹੜਾ ਭਾਰਤੀ ਫੌਜ ਦਾ ਅਹਿਮ ਹਿੱਸਾ ਰਿਹਾ ਸਾਰੀਆਂ ਜੰਗਾਂ ਦੇ ਵਿੱਚ, ਅੱਜ ਰਿਟਾਇਰ ਹੋ ਗਿਆ। ਪੈਂਥਰਸ ਦੇ ਨਾਂ ਨਾਲ ਜਾਣੇ ਜਾਂਦੇ ਮਿਗ ਇੱਕੀ ਨੂੰ ਚੰਡੀਗੜ੍ਹ ਏਅਰ ਫੋਰਸ ਸਟੇਸ਼ਨ ਤੇ, ਜਿੱਥੇ ਸਭ ਤੋਂ ਪਹਿਲੀ ਵਾਰ ਇਸ ਨੂੰ ਇੰਡਕਟ ਕੀਤਾ ਗਿਆ ਸੀਗਾ ਉੱਨੀ ਸੌ ਤਰੇਹਠ ਦੇ ਵਿੱਚ, ਡੀਕਮਿਸ਼ਨ ਕਰਤਾ। ਮਿਗ ਇੱਕੀ ਨੂੰ ਵਾਟਰ ਕੈਨਨ ਸਲੂਟ ਦਿੱਤਾ ਗਿਆ। ਅੱਜ ਮਿਗ ਇੱਕੀ ਦੇ ਜਹਾਜ਼ਾਂ ਨੇ ਛੱਬੀ ਸਤੰਬਰ ਨੂੰ ਭਾਰਤ ਦੇ ਅਸਮਾਨ ਤੇ ਆਖਰੀ ਉਡਾਨ ਭਰੀ ਤੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਹੋ ਗਿਆ ਤੇ ਸਦਾ ਲਈ ਇਸ ਨੂੰ ਯਾਦ ਰੱਖਿਆ ਜਾਊਗਾ, ਰਿਮੈਂਬਰ ਕੀਤਾ ਜਾਊਗਾ ਇਸ ਦੀਆਂ ਸੇਵਾਵਾਂ ਜੋ ਪਿਛਲੇ ਬਾਹਠ ਸਾਲ ਦੇ ਵਿੱਚ ਇਸ ਨੇ ਭਾਰਤੀ ਹਵਾਈ ਫੌਜ ਨੂੰ ਦਿੱਤੀਆਂ। ਬਿਨਾਂ ਕਿਸੇ ਬੱਦਲ ਤੋਂ ਬੜਾ ਹੀ ਚਮਕਦਾ ਦਿਨ, ਨੀਲੇ ਅਸਮਾਨ ਦੇ ਥੱਲੇ ਬੜੇ ਹੀ ਸ਼ਾਨਦਾਰ ਦਿਨ ਦੇ ਵਿੱਚ ਇੰਜ ਲੱਗ ਰਿਹਾ ਸੀ ਕਿ ਇਹ ਦਿਨ ਹੀ ਮਿਗ ਇੱਕੀ ਦੀ ਜੋ ਫੇਅਰਵੈਲ ਹੋਣੀ ਹੈ ਉਹਦੇ ਲਈ ਬਣਿਆ ਹੈ। ਬੜਾ ਹੀ ਬਾਕਮਾਲ ਦਿਨ ਤੇ ਉੱਥੇ ਬੜਾ ਹੀ ਵਧੀਆ ਸਮਾਰੋਹ ਪ੍ਰੋਗਰਾਮ ਹੋਇਆ ਤੇ ਆਖਰੀ ਵਿਦਾਇਗੀ ਦਿੱਤੀ ਗਈ। ਭਾਰਤੀ ਹਵਾਈ ਫੌਜ ਦੀ ਜਿਹੜੀ ਸਕਾਈ ਡਾਈਵਿੰਗ ਟੀਮ ਹੈ ਆਕਾਸ਼ ਗੰਗਾ ਨੇ ਅੱਠ ਹਜ਼ਾਰ ਫੁੱਟ ਤੋਂ ਜੰਪ ਕਰਕੇ ਆਪਣੀ ਕਲਾ ਦਾ ਮੁਜ਼ਾਹਰਾ ਕੀਤਾ ਤੇ ਜਿਹੜੇ ਵੀ ਗੈਸਟ ਉੱਥੇ ਮੌਜੂਦ ਸੀਗੇ ਉਹਨਾਂ ਦਾ ਬਹੁਤ ਜ਼ਿਆਦਾ ਮਨੋਰੰਜਨ ਕੀਤਾ। ਉਹਦੇ ਵਿੱਚ Air Chief Marshal A P Singh, Chief of Defence Staff General Anil Chauhan, ਥਲ ਸੈਨਾ ਦੇ ਮੁਖੀ ਉਪਿੰਦਰ ਦਿਵੇਦੀ ਜੀ, ਇਹ ਸਾਰੇ ਸ਼ਾਮਲ ਸੀਗੇ। ਹੋਰ ਵੀ ਬਹੁਤ ਸਾਰੇ ਉੱਥੇ ਹਵਾਈ ਸੈਨਾ ਦੇ ਮੁਲਾਜ਼ਮ ਸੀਗੇ। ਜੈਗੂਰ ਤੇ ਤੇਜਸ ਵਿਮਾਨ ਵੀ ਇਸ ਸੈਰੇਮਨੀ ਦੇ ਵਿੱਚ ਸ਼ਾਮਲ ਹੋਏ, ਉਹਨਾਂ ਨੇ ਵੀ ਆਪਣੀ ਕਲਾ ਦਾ ਬਹੁਤ ਜ਼ਿਆਦਾ ਮੁਜ਼ਾਹਰਾ ਕੀਤਾ। ਅਸਲ ਦੇ ਵਿੱਚ ਮਿਗ ਇੱਕੀ ਦੀ ਜਗ੍ਹਾ ਹੁਣ ਜੈਗੂਰ ਤੇ ਤੇਜਸ ਵਰਗੇ ਵਿਮਾਨ ਲੈ ਰਹੇ ਆ ਤੇ ਉਹਨਾਂ ਨੇ ਆਪਣੀ ਤਾਕਤ ਦਾ ਮੁਜ਼ਾਹਰਾ ਕੀਤਾ ਹੋਇਆ ਹੈ। ਕਿਸੇ ਵੀ ਖਤਰਨਾਕ ਤੋਂ ਖਤਰਨਾਕ ਵਾਤਾਵਰਣ ਦੇ ਵਿੱਚ ਵੀ ਤੇਜਸ ਵਰਗੇ ਵਿਮਾਨ ਆਪਣੇ ਆਪ ਨੂੰ ਅਪਡੇਟ ਰੱਖ ਸਕਦੇ ਆ। ਜਦੋਂ ਤੋਂ ਮਿਗ ਇੱਕੀ ਕਮਿਸ਼ਨਡ ਕੀਤਾ ਗਿਆ ਨਾ, ਅੱਠ ਸੌ ਸੱਤਰ ਟੋਟਲ ਜਹਾਜ਼ ਮਿਗ ਇੱਕੀ ਦੇ ਭਾਰਤੀ ਫੌਜ ਦੀ ਸੇਵਾ ਵਿੱਚ ਆਏ ਆ ਲੜਨ ਦੇ ਲਈ। ਮੈਂ ਇਹ ਵੀ ਦੱਸ ਦੇਵਾਂ ਕਿ ਮਿਗ ਇੱਕੀ ਹੈ, ਇਹਨੇ ਭਾਰਤ ਦੇ ਵਿੱਚ ਘਰੇਲੂ ਤੌਰ ਤੇ ਵੀ ਬਾਅਦ ਚ ਬਣਾਇਆ ਜਾਣ ਲੱਗਿਆ। ਭਾਰਤ ਦੀ ਟੈਕਨੋਲੋਜੀ ਨੂੰ ਵੀ ਇਸ ਨੇ ਅਪਲਿਫਟ ਕੀਤਾ। ਹਿੰਦੁਸਤਾਨ ਏਅਰੋਨੌਟਿਕ ਲਿਮਟਿਡ ਦੁਆਰਾ ਇਸ ਦੇ ਬਹੁਤ ਸਾਰੇ ਵਿਮਾਨ ਬਣਾਏ ਗਏ, ਕਰੀਬ ਸੱਤ ਸੌ ਦੇ ਕਰੀਬ। ਉੱਨੀ ਸੌ ਤਰੇਹਠ ਦੇ ਵਿੱਚ ਜਦੋਂ ਚੰਡੀਗੜ੍ਹ ਦੇ ਵਿੱਚ ਤਿੰਨ ਤੰਬੂਆਂ ਦੇ ਏਅਰ ਫੋਰਸ ਸਟੇਸ਼ਨ ਤੋਂ ਇਹ ਪਹਿਲੀ ਵਾਰ ਉੱਡਿਆ ਸੀਗਾ ਤੇ ਕਿਸੇ ਨੂੰ ਉਮੀਦ ਨਹੀਂ ਸੀਗੀ ਕਿ ਇਹ ਬਾਹਠ ਸਾਲ ਭਾਰਤੀ ਹਵਾਈ ਫੌਜ ਦੀ ਸੇਵਾ ਕਰੂਗਾ ਤੇ ਕਈ ਅਹਿਮ ਜਿੱਤਾਂ ਦਿਵਾਉਣ ਦੇ ਵਿੱਚ ਅਹਿਮ ਭੂਮਿਕਾਵਾਂ ਇਸ ਜਹਾਜ਼ ਨੇ ਨਿਭਾਈਆਂ। ਉੱਨੀ ਸੌ ਪੈਂਹਠ ਦੇ ਵਿੱਚ, ਉੱਨੀ ਸੌ ਇਕਹੱਤਰ ਦੇ ਵਿੱਚ, ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜੀਆਂ ਪਾਕਿਸਤਾਨ ਨਾਲ ਜੰਗਾਂ ਹੋਈਆਂ, ਇਹਨੇ ਬੜੀ ਬਾਕਮਾਲ ਭੂਮਿਕਾ ਨਿਭਾਈਆਂ। ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜੀ ਪਾਕਿਸਤਾਨ ਨਾਲ ਜੰਗ ਹੋਈ ਸੀ, ਬੰਗਲਾਦੇਸ਼ ਨੂੰ ਆਜ਼ਾਦੀ ਦਵਾਈ ਗਈ ਸੀ, ਉਹਦਾ ਅੰਦਾਜ਼ਾ ਤੁਸੀਂ ਇਸ ਦੀ ਤਾਕਤ ਦਾ ਇੱਥੋਂ ਲਗਾ ਲਓਗੇ ਕਿ ਇਸ ਲੜਾਕੂ ਜਹਾਜ਼ ਨੇ ਬੰਗਲਾਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਪਾਕਿਸਤਾਨ ਦੇ ਤੇਰਾਂ ਜਹਾਜ਼ਾਂ ਨੂੰ ਸਿੱਟਿਆ ਸੀ, ਇਕੱਲੇ ਜਹਾਜ਼ਾਂ ਨੇ, ਤੇ ਭਾਰਤ ਦਾ ਇੱਕ ਵੀ ਮਿਗ ਇੱਕੀ ਤਬਾਹ ਨਹੀਂ ਹੋਇਆ ਸੀ, ਨੁਕਸਾਨਿਆ ਨਹੀਂ ਗਿਆ ਸੀ। ਉਸ ਤੋਂ ਬਾਅਦ ਦੇਖੋ, ਉੱਨੀ ਸੌ ਨੜਿਨਵੇਂ ਦੇ ਵਿੱਚ ਕਰਗਿਲ ਦੀ ਜੰਗ ਹੋਈ ਹੈ, ਉਹਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਈ। ਦੋ ਹਜ਼ਾਰ ਉੱਨੀ ਦੇ ਵਿੱਚ ਬਾਲਾਕੋਟ ਸਟ੍ਰਾਈਕ ਹੋਈ ਹੈ, ਉਹਦੇ ਵਿੱਚ ਵੀ ਮਿਗ ਇੱਕੀ ਨੇ ਬਹੁਤ ਵੱਡੀ ਭੂਮਿਕਾ ਨਿਭਾਈ। ਦੋ ਹਜ਼ਾਰ ਪੱਚੀ ਦੇ ਵਿੱਚ ਆਪਰੇਸ਼ਨ ਸਿੰਦੂਰ ਹੋਇਆ, ਉਹਦੇ ਵਿੱਚ ਵੀ ਇਸ ਨੂੰ ਤਿਆਰੀ ਤੇ ਰੱਖਿਆ ਗਿਆ, ਕਾਰਜਸ਼ੀਲ ਤੌਰ ਤੇ ਰੱਖਿਆ ਗਿਆ, ਜੇ ਲੋੜ ਪਈ ਤਾਂ ਇਸ ਨੂੰ ਵਰਤਿਆ ਜਾਊਗਾ। ਬੇਸ਼ੱਕ ਮਿਗ ਇੱਕੀ ਦੀ ਕਈ ਵਾਰ ਆਲੋਚਨਾ ਵੀ ਕੀਤੀ ਗਈ, ਬਹੁਤ ਸਾਰੇ ਜਹਾਜ਼ ਸਮੇਂ-ਸਮੇਂ ਤੇ ਕ੍ਰੈਸ਼ ਵੀ ਹੋਏ। ਪਿਛਲੇ ਛੇ ਦਹਾਕਿਆਂ ਦੇ ਵਿੱਚ ਬਹੁਤ ਸਾਰੇ ਇੰਸੀਡੈਂਟ ਹੋਏ ਆ, ਬਹੁਤ ਜ਼ਿਆਦਾ। ਬਹੁਤ ਸਾਰੇ ਪਾਇਲਟਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਬਹੁਤ ਸਾਰੇ ਪਾਇਲਟ ਜਾਨ ਬਚੀ ਵੀ, ਪਰ ਬਹੁਤ ਸਾਰੇ ਇਹਨਾਂ ਦੇ ਨਾਲ ਹਾਦਸਾਗ੍ਰਸਤ ਹੋ ਗਏ। ਜਿਵੇਂ ਜਿਵੇਂ ਇਹਨਾਂ ਦੀ ਉਮਰ ਵੱਧ ਰਹੀ ਸੀ, ਹਾਦਸਿਆਂ ਦੀ ਗਿਣਤੀ ਵੀ ਵੱਧ ਰਹੀ ਸੀ। ਜਿਵੇਂ ਉਮਰ ਵੱਧ ਰਹੀ ਸੀ, ਹਾਦਸੇ ਵੱਧ ਰਹੇ ਸੀ, ਤਾਂ ਭਾਰਤੀ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਹੋਣਾ ਪਿਆ ਕਿ ਹੁਣ ਸਮਾਂ ਆ ਗਿਆ। ਤੇ ਕਈ ਲੋਕ ਇਹਨੂੰ ਉੜਦਾ ਤਾਬੂਤ ਵੀ ਕਹਿਣ ਲੱਗ ਗਏ ਕਿ ਇਹਦਾ ਪਤਾ ਨਹੀਂ ਕੋਈ ਕਿੱਥੇ ਨੇ ਡਿੱਗ ਪੈਣਾ, ਕਿੱਥੇ ਹਾਦਸਾਗ੍ਰਸਤ ਹੋ ਜਾਣਾ, ਇਹ ਚ ਪਾਇਲਟ ਸੇਫ ਨਹੀਂ ਹੈ। ਬਹੁਤ ਸਾਰੇ ਪਾਇਲਟਾਂ ਦੀ ਜਾਨ ਗਈ ਹੈ ਪਿਛਲੇ ਲੰਮੇ ਸਮੇਂ ਦੇ ਦੌਰਾਨ। ਛੇ ਦਹਾਕਿਆਂ ਦਾ ਇਹਦਾ ਇਤਿਹਾਸ ਹੈ ਤੇ ਛੇ ਦਹਾਕਿਆਂ ਦੇ ਵਿੱਚ ਕਰੀਬ ਇੱਕ ਅੰਕੜਾ ਕਹਿੰਦਾ ਕਿ ਚਾਰ ਸੌ ਵਾਰੀ ਇਹ ਜਹਾਜ਼ ਡਿੱਗਿਆ, ਹਾਦਸਾਗ੍ਰਸਤ ਹੋਇਆ ਚਾਰ ਸੌ ਵਾਰੀ, ਤੇ ਦੋ ਸੌ ਤੋਂ ਵੱਧ ਪਾਇਲਟਾਂ ਦੀ ਜਾਨ ਗਈ ਆ। ਦੋ ਸੌ ਤੋਂ ਵੱਧ ਪਾਇਲਟ ਆਪਣੀ ਜਾਨ ਤੋਂ ਹੱਥ ਧੋ ਬੈਠੇ ਆ ਇਹਨਾਂ ਛੇ ਦਹਾਕਿਆਂ ਦੇ ਵਿੱਚ। ਚਾਰ ਸੌ ਦੇ ਕਰੀਬ ਹਾਦਸਾਗ੍ਰਸਤ ਹੋਣ ਦਾ ਮਤਲਬ ਹੈ ਵੀ ਚਾਰ ਸੌ ਵਿਮਾਨ ਖਤਮ ਹੋਏ ਆ। ਸੋ ਸੇਫਟੀ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਸੀਗਾ ਇੱਕ ਮੈਟਰ, ਹੁਣ ਜਿਹੜਾ ਭਾਰਤ ਸਰਕਾਰ ਨੇ ਵਿਚਾਰਿਆ ਤੇ ਇਸ ਨੂੰ ਡੀਕਮਿਸ਼ਨ ਕੀਤਾ। ਵੈਸੇ ਮਿਗ ਇੱਕੀ ਨੇ ਆਪਣੀ ਆਖਰੀ ਜਿਹੜੀ ਆਪਰੇਸ਼ਨ ਫਲਾਈਟ ਸੀਗੀ, ਉਹ ਰਾਜਸਥਾਨ ਦੇ ਬੀਕਾਨੇਰ ਜਿਹੜਾ ਏਅਰਪੋਰਟ ਹੈਗਾ, ਏਅਰ ਫੋਰਸ ਸਟੇਸ਼ਨ ਹੈ, ਇੱਕ ਮਹੀਨਾ ਪਹਿਲਾਂ ਉੱਥੋਂ ਲੈ ਲਈ ਸੀ। ਉਦੋਂ ਇਹਨੂੰ ਲਾਸਟ ਫਲਾਈਟ ਕਿਹਾ ਗਿਆ ਸੀ। ਉਸ ਤੋਂ ਬਾਅਦ ਚੰਡੀਗੜ੍ਹ ਦੀ ਇਹ ਜਿਹੜੀ ਸੈਰੇਮਨੀ ਬਚੀ ਸੀਗੀ, ਉਹ ਅੱਜ ਸੈਰੇਮਨੀ ਹੋਈ ਹੈ, ਸਿਰੇ ਚੜ੍ਹੀ ਹੈ, ਤੇ ਇਸ ਤੋਂ ਬਾਅਦ ਇਹ ਜਹਾਜ਼ ਭਾਰਤੀ ਅਸਮਾਨਾਂ ਤੇ ਨਹੀਂ ਦਿਖਾਈ ਦੇਊਗਾ। ਇਹ ਮਿਗ ਇੱਕੀ ਸੀਗਾ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਬਾਲਾਕੋਟ ਸਟ੍ਰਾਈਕ ਹੋਈ ਆ, ਉਹਦੇ ਵਿੱਚ ਕੈਪਟਨ ਅਭਿਨੰਦਨ ਨੇ ਪਾਕਿਸਤਾਨ ਦੇ ਐਫ ਸੋਲਾਂ ਨੂੰ ਸ਼ੂਟ ਕੀਤਾ ਸੀਗਾ। ਉਸ ਤੋਂ ਬਾਅਦ ਇਹ ਡਿੱਗ ਪਿਆ ਪਾਕਿਸਤਾਨ ਦੇ ਵਿੱਚ ਤੇ ਕੈਪਟਨ ਅਭਿਨੰਦਨ ਪਾਕਿਸਤਾਨ ਦੇ ਕਬਜ਼ੇ ਵਿੱਚ ਆ ਗਿਆ ਸੀ। ਉਦੋਂ ਬਾਅਦ ਚਲੋ ਡਿਪਲੋਮੈਟਿਕ ਤਰੀਕੇ ਦੇ ਨਾਲ ਭਾਰਤ ਨੇ ਉਹਨਾਂ ਨੂੰ ਛੁਡਵਾ ਲਿਆ, ਪਰ ਇਹਦਾ ਇਤਿਹਾਸ ਦੋ ਹਜ਼ਾਰ ਉੱਨੀ ਤੱਕ ਬਹੁਤ ਤਕੜਾ ਬੋਲਦਾ। ਇਸ ਤੋਂ ਇਲਾਵਾ ਨਾ ਮਿਗ ਇੱਕੀ ਕਰਕੇ ਭਾਰਤ ਦੀ ਜਿਹੜੀ ਏਅਰ ਸਪੇਸ ਇੰਡਸਟਰੀ ਸੀ, ਉਹ ਕਾਫੀ ਡਿਵੈਲਪ ਹੋਈ।
ਦੇਸ਼ ਵਿੱਚ ਹੀ ਮੈਨੂਫੈਕਚਰਿੰਗ ਸ਼ੁਰੂ ਹੋ ਗਈ, ਭਾਰਤ ਨੂੰ ਨਵੀਂ ਟੈਕਨੋਲੋਜੀ ਮਿਲੀ, ਨਵੀਂ ਕੈਪੇਬਿਲਿਟੀਜ਼ ਮਿਲੀਆਂ, ਇਹ ਮਿਗ ਇੱਕੀ ਕਰਕੇ ਹੋਇਆ। ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸੇ ਸਾਲ ਅਗਸਤ ਦੇ ਵਿੱਚ ਸਾਡੇ ਜਿਹੜੇ air chief marshal A P Singh ਹੈ, ਉਹਨਾਂ ਨੇ ਵੀ ਮਿਗ ਇੱਕੀ ਤੇ ਸੋਲੋ ਸੋਰਟੀ ਲਈ ਤੇ ਜਹਾਜ਼ ਨੂੰ ਸ਼ਰਧਾਂਜਲੀ ਭੇਟ ਕੀਤੀ। ਉਦੋਂ ਇਹ ਕਲੀਅਰ ਹੋ ਚੁੱਕਿਆ ਸੀਗਾ ਕਿ ਇਹ ਜਹਾਜ਼ ਨੂੰ ਹੁਣ ਡੀਕਮਿਸ਼ਨ ਕੀਤਾ ਜਾਊਗਾ ਤੇ ਉਹਨਾਂ ਨੇ ਸੋਲੋ ਸੋਰਟੀ ਲੈ ਕੇ ਉਡਾਨ ਭਰ ਕੇ ਇਹਨੂੰ ਸ਼ਰਧਾਂਜਲੀ ਦਿੱਤੀ। ਹੁਣ ਇਹਨਾਂ ਜਹਾਜ਼ਾਂ ਦਾ ਹੋਊਗਾ ਕੀ, ਕੀ ਕੀਤਾ ਜਾਊਗਾ? ਦੇਖੋ, ਆਮ ਲੋਕਾਂ ਦੇ ਵਾਂਗ ਜਹਾਜ਼ਾਂ ਦੀ ਵੀ ਜ਼ਿੰਦਗੀ ਹੁੰਦੀ ਹੈ, ਇੱਕ ਨਿਸ਼ਚਿਤ ਉਮਰ ਹੁੰਦੀ ਹੈ, ਉਸ ਤੋਂ ਬਾਅਦ ਇਹ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਜਿਵੇਂ ਆਮ ਵਹੀਕਲ ਖਰਾਬ ਹੋ ਜਾਂਦੇ ਆ, ਕਾਰਾਂ ਗੱਡੀਆਂ ਸਮਾਂ ਪਾ ਕੇ, ਉਵੇਂ ਜਹਾਜ਼ ਵੀ ਇੱਕ ਸਮਾਂ ਹੁੰਦਾ, ਉਸ ਤੋਂ ਬਾਅਦ ਇਹ ਖਰਾਬ ਹੋਣ ਲੱਗ ਜਾਂਦੇ ਆ, ਵਰਤਣਯੋਗ ਨਹੀਂ ਰਹਿ ਜਾਂਦੇ। ਇਸ ਤੋਂ ਇਲਾਵਾ ਕੀ ਹੈ, ਨਵੀਆਂ ਟੈਕਨੋਲੋਜੀਆਂ ਵਿਕਸਿਤ ਹੋ ਜਾਂਦੀਆਂ। ਜੋ ਸਮਾਂ ਲੰਘ ਜਾਂਦਾ ਹੈ ਟੈਕਨੋਲੋਜੀ ਦਾ, ਉਹ ਨਵੀਆਂ ਟੈਕਨੋਲੋਜੀਆਂ ਦੇ ਨਾਲ ਮੈਚ ਨਹੀਂ ਕਰ ਪਾਉਂਦੇ, ਫਿਰ ਉਹ ਜਹਾਜ਼ ਕੈਪੇਬਿਲਿਟੀ ਨੂੰ ਘਟਾਉਂਦੇ ਆ ਕਿਸੇ ਦੇਸ਼ ਦੀ। ਇਸ ਕਰਕੇ ਇਹਨਾਂ ਨੂੰ ਸੇਵਾ ਮੁਕਤ ਕਰਨਾ ਜ਼ਰੂਰੀ ਹੋ ਜਾਂਦਾ। ਤਕਨੀਕੀ ਰੂਪ ਵਿੱਚ ਪੁਰਾਣੇ ਹੋ ਜਾਂਦੇ ਆ ਤਾਂ ਜ਼ਰੂਰੀ ਹੋ ਜਾਂਦਾ ਕਿ ਇਹਨੂੰ ਸੇਵਾ ਮੁਕਤ ਕੀਤਾ ਜਾਵੇ। ਕਈ ਵਾਰੀ ਸਪੇਅਰ ਪਾਰਟਸ ਦੀ ਕਮੀ ਹੋ ਜਾਂਦੀ ਹੈ, ਉਹਨਾਂ ਦਾ ਰੱਖ ਰਖਾਅ ਬਹੁਤ ਮਹਿੰਗਾ ਹੋ ਜਾਂਦਾ। ਜਦੋਂ ਸਪੇਅਰ ਪਾਰਟ ਨਹੀਂ ਮਿਲੇ, ਰੱਖ ਰਖਾਅ ਮਹਿੰਗਾ ਹੋ ਜਾਂਦਾ, ਫਿਰ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਇਹਨਾਂ ਦੀ ਰਿਟਾਇਰਮੈਂਟ ਕੀਤੀ ਜਾਵੇ, ਕਿਉਂਕਿ ਇਹ ਜਿਹੜੇ ਖਰਚੇ ਵੱਧਦੇ ਆ, ਉਨੇ ਖਰਚੇ ਦੇ ਵਿੱਚ ਨਵੀਂ ਟੈਕਨੋਲੋਜੀ ਨਾਲ ਲੈਸ ਨਵੇਂ ਜਹਾਜ਼ ਆ ਸਕਦੇ ਆ ਤੇ ਉਹ ਦੇਸ਼ ਦੀ ਸੇਵਾ ਕਰ ਸਕਦੇ ਆ। ਪਰ ਫਿਰ ਵੀ ਇਹਨਾਂ ਜਹਾਜ਼ਾਂ ਦੇ ਵਿੱਚ ਜਿਹੜਾ ਇੰਪੋਰਟੈਂਟ ਸਮਾਨ ਹੁੰਦਾ, ਜਿਵੇਂ ਰਡਾਰ, ਇਲੈਕਟ੍ਰੋਨਿਕਸ, ਯੁੱਧ ਸੂਟ, ਕਾਕਪਿਟ, ਇਹ ਸਾਰੀ ਚੀਜ਼ਾਂ ਨੂੰ ਕੱਢ ਕੇ ਜਿਹੜੇ ਹੋਰ ਨਾਲ ਦੇ ਜਹਾਜ਼ ਮਿਲਦੇ ਜਹਾਜ਼ ਹੁੰਦੇ ਆ, ਉਹਨਾਂ ਵਿੱਚ ਵਰਤ ਲਿਆ ਜਾਂਦਾ। ਤੇ ਇਹਨੂੰ ਪੂਰੀ ਤਰ੍ਹਾਂ ਮਤਲਬ ਕਿ ਇਸ ਤਰ੍ਹਾਂ ਨਹੀਂ ਹੈ ਵੀ ਇਹ ਖਤਮ ਹੋ ਜਾਂਦੇ ਆ, ਇਹ ਕੰਮ ਆਉਂਦੇ ਰਹਿੰਦੇ ਆ। ਇਹਨਾਂ ਦੇ ਜਿਹੜੇ ਕਲ ਪੁਰਜੇ ਹੁੰਦੇ ਆ, ਇਹ ਸਮਾਂ ਪਾ ਕੇ ਹੌਲੀ ਹੌਲੀ ਕੰਮ ਆਉਂਦੇ ਰਹਿੰਦੇ ਆ। ਕੁਝ ਜਹਾਜ਼ ਬਹੁਤ ਜ਼ਿਆਦਾ ਖੁਸ਼ਕਿਸਮਤ ਹੁੰਦੇ ਆ ਕਿ ਉਹਨਾਂ ਨੂੰ ਮਿਊਜ਼ੀਅਮ ਦੇ ਵਿੱਚ ਜਗ੍ਹਾ ਮਿਲ ਜਾਂਦੀ ਹੈ, ਜਨਤਕ ਥਾਵਾਂ ਤੇ ਡਿਸਪਲੇ ਯੂਨਿਟਾਂ ਦੇ ਵਿੱਚ ਉਹਨਾਂ ਨੂੰ ਜਗ੍ਹਾ ਮਿਲ ਜਾਂਦੀ ਹੈ, ਕਈ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਤੇ ਕਈ ਏਅਰਪੋਰਟਾਂ ਦੇ, ਰੇਲਵੇ ਸਟੇਸ਼ਨਾਂ ਤੇ ਜਿਹੜੇ ਇਹ ਡਿਸਪਲੇ ਕੀਤੇ ਜਾਂਦੇ ਆ। ਇਹ ਜੋ ਡਿਸਪਲੇ ਹੁੰਦੇ ਆ, ਉਹਨਾਂ ਦੇ ਨਾਲ ਨੌਜਵਾਨਾਂ ਦੇ ਵਿੱਚ ਇਹਨਾਂ ਪ੍ਰਤੀ ਜਾਂ ਫੌਜ ਪ੍ਰਤੀ ਇੱਕ ਪ੍ਰੇਰਣਾ ਮਿਲਦੀ ਹੈ। ਉਸ ਪ੍ਰੇਰਣਾ ਤੋਂ ਸਿੱਖਿਆ ਲੈ ਕੇ ਕਈ ਨੌਜਵਾਨ ਫੌਜ ਦਾ ਰੁਖ ਕਰਦੇ ਆ, ਕਈ ਨੌਜਵਾਨ ਫੌਜ ਨੂੰ ਆਪਣੇ ਕਿੱਤੇ ਦੇ ਤੌਰ ਤੇ ਅਪਣਾਉਂਦੇ ਆ ਤੇ ਉਹਦੇ ਵਿੱਚ ਜਾਣ ਦੀ ਇੱਕ ਮਨ ਦੇ ਵਿੱਚ ਧਾਰਨਾ ਧਾਰਦੇ ਆ। ਹੁਣ ਇਹ ਸੇਵਾ ਮੁਕਤ ਹੋਏ ਜਹਾਜ਼ ਇੱਕ ਬੋਨਯਾਰਡ 'ਚ ਜਾਣਗੇ। ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਦੇਸ਼ਾਂ ਦੇ ਬੋਨਯਾਰਡ ਬਣੇ ਹੁੰਦੇ, ਉੱਥੇ ਜਹਾਜ਼ ਹੀ ਜਹਾਜ਼ ਖੜੇ ਹੁੰਦੇ ਆ। ਉਹ ਕਿਸੇ ਕੰਮ ਨਹੀਂ ਆਉਂਦੇ, ਉੱਥੇ ਉਹਨਾਂ ਦਾ ਕੰਮ ਆ ਖੜੇ ਰਹਿਣਾ। ਉਹ ਜਹਾਜ਼ਾਂ ਦਾ ਕਬਰਸਤਾਨ ਹੁੰਦਾ, ਉੱਥੇ ਸਟੋਰ ਕੀਤਾ ਜਾਂਦਾ ਤੇ ਉਹਨਾਂ ਦੇ ਕਈ ਵਾਰੀ ਕਲ ਪੁਰਜਿਆਂ ਦੀ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਲੈ ਲਏ ਜਾਂਦੇ ਆ ਵਿੱਚੋਂ, ਜਦੋਂ ਕੋਈ ਪੁਰਜਾ ਨਹੀਂ ਮਿਲਦਾ ਉਹ ਉਹਨਾਂ ਚੋਂ ਕੱਢ ਲਿਆ ਜਾਂਦਾ ਤੇ ਜਾਂ ਇਹਨਾਂ ਨੂੰ ਸਕ੍ਰੈਪ ਕਰ ਦਿੱਤਾ ਜਾਂਦਾ ਹੈ। ਇਹ ਅਕਸਰ ਜਿਹੜੇ ਬੋਨਯਾਰਡ ਹੁੰਦੇ ਆ ਨਾ, ਜਿਵੇਂ ਆਪਣਾ ਰਾਜਸਥਾਨ ਹੈ, ਮਾਰੂਥਲ ਹੈ, ਉੱਥੇ ਉਹੋ ਜਿਹੇ ਏਰੀਏ 'ਚ ਬਣਾਏ ਜਾਂਦੇ ਆ ਕਿਉਂਕਿ ਖੁਸ਼ਕੀ ਹੁੰਦੀ ਹੈ, ਜੰਗਾਲ ਘੱਟ ਲੱਗਦਾ, ਜਿਹੜਾ ਖੋਰਾ ਹੁੰਦਾ ਹੈ ਉਹ ਘੱਟ ਲੱਗਦਾ ਹੈ, ਜ਼ਮੀਨ ਨੂੰ ਪੱਕਾ ਕਰਨ ਦੀ ਲੋੜ ਨਹੀਂ ਪੈਂਦੀ ਗੀ ਕੰਕਰੀਟ ਦੀ, ਉਹ ਵੈਸੇ ਰੇਤਾ ਦੀ ਖੜਾ ਸਕਦੇ ਆ ਉਹਨਾਂ ਨੂੰ।
ਤਾਂ ਉਹਦੇ ਨਾਲ ਕਾਫੀ ਖਰਚਾ ਬਚ ਜਾਂਦਾ ਤੇ ਜਹਾਜ਼ ਦੀ ਉਮਰ ਵੀ ਵੱਧਦੀ ਹੈ, ਕਲ ਪੁਰਜੇ ਇਸਤੇਮਾਲ ਕੀਤੇ ਜਾ ਸਕਦੇ ਆ। ਤੇ ਅੱਛਾ, ਕਈ ਦੇਸ਼ਾਂ ਦੇ ਵਿੱਚ ਇਹਨਾਂ ਜਹਾਜ਼ਾਂ ਨੂੰ ਕੰਕਰੀਟ ਦੇ ਨਾਲ ਭਰ ਦਿੱਤਾ ਜਾਂਦਾ ਹੈ। ਕੰਕਰੀਟ ਦੇ ਨਾਲ ਭਰ ਕੇ ਉੱਥੇ ਠੱਲ ਦਿੰਦੇ ਆ, ਹੌਲੀ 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 ਰੇਤਾ ਪੈਂਦੀ ਰਹਿੰਦੀ ਹੈ, ਉਹ ਜ਼ਮੀਨ 'ਚ ਧੱਸਦੇ ਰਹਿੰਦੇ ਆ, ਆਪਦੇ ਹੀ ਭਾਰ ਨਾਲ ਜ਼ਮੀਨ ਦੇ ਵਿੱਚ ਧੱਸਦੇ ਰਹਿੰਦੇ ਆ। ਸੋ ਅੱਜ ਡੀਕਮਿਸ਼ਨ ਕੀਤੇ ਗਏ ਆ ਮਿਗ ਇੱਕੀ। ਬਹੁਤ ਵੱਡਾ ਦਿਨ ਸੀਗਾ, ਖਾਸ ਤੌਰ ਤੇ ਉਹਨਾਂ ਲੋਕਾਂ ਲਈ ਜਿਹੜੇ ਲੋਕ, ਜਿਹੜੇ ਪਾਇਲਟ ਇਹਨਾਂ ਜਹਾਜ਼ਾਂ ਨੂੰ ਚਲਾਉਂਦੇ ਰਹੇ ਆ, ਜਿਨ੍ਹਾਂ ਦਾ ਵਾਹ ਵਾਸਤਾ ਇਹਨਾਂ ਜਹਾਜ਼ਾਂ ਨਾਲ ਰਿਹਾ। ਇਹ ਬਹੁਤ ਹੀ ਇਮੋਸ਼ਨਲ ਦਿਨ ਸੀਗਾ। ਜਿਵੇਂ ਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਤੇ ਸਾਡੇ ਏਅਰ ਚੀਫ ਮਾਰਸ਼ਲ ਨੇ ਕਿਹਾ ਕਿ ਇਹ ਦਿਨ ਹਮੇਸ਼ਾ ਯਾਦ ਰੱਖਿਆ ਜਾਊਗਾ ਤੇ ਮਿਗ ਇੱਕੀ ਦੀਆਂ ਸੇਵਾਵਾਂ ਹਮੇਸ਼ਾ ਯਾਦ ਰੱਖੀਆਂ ਜਾਣਗੀਆਂ, ਕਿਤਾਬਾਂ 'ਚ ਪੜ੍ਹਾਈਆਂ ਜਾਣਗੀਆਂ। ਪਹਿਲਾ ਸੁਪਰਸੋਨਿਕ ਜਹਾਜ਼ ਜਿਹੜਾ ਭਾਰਤ ਦੀ ਹਵਾਈ ਫੌਜ ਦੀ ਸੇਵਾ ਕਰਕੇ ਗਿਆ, ਜਿਹਨੇ ਭਾਰਤ ਨੂੰ ਕਈ ਜੰਗਾਂ ਜਿਤਾਈਆਂ। ਸਾਡਾ ਵੀ ਇਸ ਜਹਾਜ਼ ਨੂੰ ਸਲੂਟ ਹੈ। ਧੰਨਵਾਦ।